BJP ਦੀ MP Kangana Ranaut ਦੇ ਵੱਲੋਂ ਐਮਰਜੈਂਸੀ ਨਾਂ ਦੀ ਫਿਲਮ ਲੈ ਕੇ ਆਈ ਜਾ ਰਹੀ ਹੈ, ਜਿਸ ਦਾ ਟ੍ਰੇਲਰ ਵੀ ਲਾਂਚ ਹੋ ਗਿਆ ਤੇ ਜਿਸ ਤੋਂ ਬਾਅਦ ਤਰ੍ਹਾਂ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ BJP ਦੀ MP Kangana Ranaut ਨੇ ਮਰਹੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਰੋਲ ਨਿਭਾਇਆ ਤੇ ਉਹਨਾਂ ਨੇ ਇਸ ਫਿਲਮ ਦੇ ਵਿੱਚ ਐਮਰਜੈਂਸੀ ਦਾ ਦੌਰ ਵੀ ਵਿਖਾਇਆ। ਪਰ ਸਰਬਜੀਤ ਸਿੰਘ ਖਾਲਸਾ, ਜੋ ਕਿ ਫਰੀਦਕੋਟ ਤੋਂ MP ਚੁਣੇ ਗਏ ਨੇ, ਉਹਨਾਂ ਨੇ ਇਸ ਤੇ ਸਵਾਲ ਖੜੇ ਕਰ ਦਿੱਤੇ ਨੇ ਤੇ ਫੇਸਬੁੱਕ ਪੋਸਟ ਪਾ ਕੇ ਇਸ ਦਾ ਵਿਰੋਧ ਕੀਤਾ ਤੇ ਉਹਨਾਂ ਨੇ ਕਿਹਾ ਕਿ ਇਹ ਫਿਲਮ ਦੇ ਵਿੱਚ ਸਿੱਖਾਂ ਦੇ ਖਿਲਾਫ ਜੋ ਦਹਿਸ਼ਤਗਰਦੀ ਦਾ ਮਾਹੌਲ ਬਣਾਇਆ ਜਾ ਰਿਹਾ ਹੈ ਤੇ ਇਸ ਫਿਲਮ ਨੂੰ ਬੈਨ ਕੀਤਾ ਜਾਣਾ ਚਾਹੀਦਾ ਹੈ। ਤੇ ਦੂਜੇ ਪਾਸੇ SGPC member Gurcharan Singh ਗਰੇਵਾਲ, ਉਹਨਾਂ ਨੇ ਵੀ ਇਸ ਫਿਲਮ ਤੇ ਸਵਾਲ ਚੱਕੇ ਨੇ ਤੇ ਕਿਹਾ ਕਿ ਇਸ ਫਿਲਮ ਦੇ ਵਿੱਚ ਸਿੱਖਾਂ ਨੂੰ ਵੱਖਵਾਦੀ ਦੀ ਤਰ੍ਹਾਂ ਵਿਖਾਇਆ ਗਿਆ ਤੇ ਇਸ ਫਿਲਮ ਦੇ ਉੱਤੇ ਸਖਤ ਇਤਰਾਜ਼ ਜਤਾਇਆ ਗਿਆ। ਤੁਸੀਂ ਸੁਣੋ ਕੀ ਕੁਝ ਕਿਹਾ SGPC member Gurcharan ਗਰੇਵਾਲ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਮਰਜੈਂਸੀ ਜਿਹੜੀ ਕਿ ਇੰਦਰਾ ਗਾਂਧੀ ਦੇ ਪਤਨ ਦਾ ਕਾਰਨ ਬਣੀ, ਉਸ ਤੋਂ ਬਾਅਦ ਇੰਦਰਾ ਗਾਂਧੀ ਨੇ ਆਪਣੇ ਆਪ ਨੂੰ ਦੇਸ਼ ਦੇ ਵੱਡੀ ਗਿਣਤੀ ਲੋਕਾਂ ਦੇ ਹਿਤੈਸ਼ੀ ਹੋਣ ਦਾ ਇੱਕ ਨਾਟਕ ਕਰਕੇ ਉਹਨੇ ਕਿਹਾ ਕਿ ਸਿੱਖਾਂ ਨੂੰ ਮਾਰ ਕੇ ਮੈਂ ਆਪਣੇ ਵੱਡੀ ਗਿਣਤੀ, ਬਹੁ ਗਿਣਤੀ ਲੋਕਾਂ ਨੂੰ ਇੱਥੇ ਬਚਾ ਰਹੀ ਹਾਂ। ਦਰਬਾਰ ਸਾਹਿਬ ਤੇ ਹਮਲਾ ਕੀਤਾ, ਜਿਹੜੀ ਉਹਦੀ ਜ਼ਿੰਦਗੀ ਦਾ ਪਤਨ ਦਾ ਕਾਰਨ ਵੀ ਬਣਿਆ, ਉਹਦੀ ਸਿਆਸਤ ਦੇ ਪਤਨ ਦਾ ਕਾਰਨ ਵੀ ਬਣਿਆ। ਉਸ ਦੇ ਉੱਤੇ ਇੱਕ ਫਿਲਮ ਆ ਰਹੀ ਹੈ ਜਿਹੜੀ ਕਿ ਕੰਗਣਾ ਰਣੌਤ ਵੱਲੋਂ ਬਣਾਈ ਜਾ ਰਹੀ ਹੈ, ਜਿਹਦੇ ਵਿੱਚ ਉਹਦਾ ਰੋਲ ਵੀ ਹੈ। ਉਸ ਦੇ ਬਾਰੇ ਦੇ ਵਿੱਚ ਸਰਬਜੀਤ ਸਿੰਘ, ਜਿਹੜੇ ਕਿ MP ਬਣੇ ਨੇ ਨਵੇਂ-ਨਵੇਂ, ਉਹਨਾਂ ਵੱਲੋਂ ਉਹਦੇ ਤੇ ਇਤਰਾਜ਼ ਵੀ ਆਇਆ, ਕਿਉਂਕਿ ਸਰਬਜੀਤ ਸਿੰਘ ਉਹ ਦਾ ਜਿਹੜੇ ਪਿਤਾ, ਉਹ ਉਸ ਇਨਸੀਡੈਂਟ ਨਾਲ ਸੰਬੰਧਿਤ ਨੇ ਜਦੋਂ ਕਿ ਇੰਦਰਾ ਗਾਂਧੀ ਦਾ ਕਤਲ ਹੋਇਆ ਸੀ। ਸੋ ਉਸ ਦੇ ਬਾਰੇ ਵਿੱਚ ਇੱਕ ਟ੍ਰੇਲਰ ਜਾਰੀ ਕੀਤਾ ਗਿਆ ਜਿਹੜਾ ਕਿ ਬੜਾ ਵਿਵਾਦਪੂਰਨ ਹੈ। ਅਸੀਂ ਇਸ ਗੱਲ ਲਈ ਸਹਿਮਤ ਹਾਂ ਕਿ ਇਤਿਹਾਸ ਦਾ ਫਿਲਮਾਂਕਣ ਹੋਣਾ ਚਾਹੀਦਾ, ਸਹੀ ਤੱਥ ਜਿਹੜੇ ਆ ਉਹ ਸਾਹਮਣੇ ਆਉਣੇ ਚਾਹੀਦੇ ਆ, ਪਰਦੇ ਤੇ ਆਉਣੇ ਚਾਹੀਦੇ ਆ, ਪਰ ਉਹਦੇ ਵਿੱਚ ਜੋ ਸਿੱਖਾਂ ਨੂੰ ਇੱਕ ਨਫ਼ਰਤ ਦਾ ਪਾਤਰ ਬਣਾਇਆ ਗਿਆ, ਸਿੱਖਾਂ ਨੂੰ ਬੇਖੌਫ ਤੇ ਇੱਕ ਨਿਰਦਈ ਜ਼ਾਲਮ ਬਣਾ ਕੇ ਲੋਕਾਂ ਨੂੰ ਮਾਰਨ ਵਾਲਾ ਦਿਖਾਇਆ ਗਿਆ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਉਸ ਫਿਲਮ ਦੇ ਵਿੱਚ ਇੱਕ ਨਕਲ ਕੀਤੀ ਗਈ ਆ, ਉਹਨਾਂ ਦਾ ਕਰੈਕਟਰ ਕੀਤਾ।